ਸਤਿ ਸ਼੍ਰੀ ਅਕਾਲ ਦੋਸਤੋ। ਇੱਕ ਵਾਰ ਨਾ ਇੱਕ ਖੂਬਸੂਰਤ ਔਰਤ ਬਾਜ਼ਾਰ ਵਿੱਚੋਂ ਲੰਘ ਰਹੀ ਸੀ, ਬਹੁਤ ਜ਼ਿਆਦਾ ਖੂਬਸੂਰਤ ਸੀ। ਥੋੜੇ ਟਾਈਮ ਬਾਅਦ ਉਹਨੂੰ ਅਹਿਸਾਸ ਹੋਇਆ ਵੀ ਜਿਵੇਂ ਨਾ ਕੋਈ ਉਹਦਾ ਪਿੱਛਾ ਕਰ ਰਿਹਾ ਹੈ। ਉਹਨੇ ਪਿੱਛੇ ਮੁੜ ਕੇ ਦੇਖਿਆ ਤਾਂ ਇੱਕ ਆਦਮੀ ਜਿਹੜਾ ਉਹਦੇ ਮਗਰ ਆ ਰਿਹਾ ਸੀ, ਉਹਨੇ ਉਹਨੂੰ ਰੋਕ ਕੇ ਕਿਹਾ ਵੀ ਤੁਸੀਂ ਮੇਰਾ ਪਿੱਛਾ ਕਿਉਂ ਕਰ ਰਹੇ ਹੋ, ਕੋਈ ਤਕਲੀਫ ਹੈ ਤੁਹਾਨੂੰ? ਤਾਂ ਉਸ ਆਦਮੀ ਨੇ ਕਿਹਾ ਕਿ ਮੈਂ ਤੁਹਾਡੇ ਤੇ ਫਿਦਾ ਹੋ ਗਿਆ, ਤੁਸੀਂ ਬਹੁਤ ਜ਼ਿਆਦਾ ਖੂਬਸੂਰਤ ਹੋ। ਤਾਂ ਉਹ ਔਰਤ ਕਹਿੰਦੀ ਵੀ ਮੈਂ ਤਾਂ ਕਿਹੜੀ ਖੂਬਸੂਰਤ ਆ, ਮੇਰੀ ਭੈਣ ਹੈ ਜਿਹੜੀ ਉਹ ਮੇਰੇ ਤੋਂ ਵੀ ਜ਼ਿਆਦਾ ਖੂਬਸੂਰਤ ਹੈ, ਉਹ ਮੇਰੇ ਮਗਰ ਆ ਰਹੀ ਹੈ। ਤਾਂ ਉਹ ਆਦਮੀ ਇੱਕਦਮ ਪਿੱਛੇ ਮੁੜ ਕੇ ਦੇਖਣ ਲੱਗਿਆ ਤਾਂ ਫਿਰ ਔਰਤ ਨੇ ਵੱਟ ਕੇ ਉਹਦੇ ਚਪੇੜ ਮਾਰੀ, ਕਹਿੰਦੀ ਜਿਹੜੇ ਫਿਦਾ ਹੁੰਦੇ ਨੇ ਨਾ, ਉਹ ਪਿੱਛੇ ਮੁੜ ਕੇ ਨਹੀਂ ਦੇਖਦੇ। ਸਤਿ ਸ਼੍ਰੀ ਅਕਾਲ ਦੋਸਤੋ। ਇੱਕ ਵਾਰ ਨਾ ਇੱਕ ਖੂਬਸੂਰਤ ਔਰਤ ਬਾਜ਼ਾਰ ਵਿੱਚੋਂ ਲੰਘ ਰਹੀ ਸੀ, ਬਹੁਤ ਜ਼ਿਆਦਾ ਖੂਬਸੂਰਤ ਸੀ। ਥੋੜੇ ਟਾਈਮ ਬਾਅਦ ਉਹਨੂੰ ਅਹਿਸਾਸ ਹੋਇਆ ਵੀ ਜਿਵੇਂ ਨਾ ਕੋਈ ਉਹਦਾ ਪਿੱਛਾ ਕਰ ਰਿਹਾ ਹੈ। ਉਹਨੇ ਪਿੱਛੇ ਮੁੜ ਕੇ ਦੇਖਿਆ ਤਾਂ ਇੱਕ ਆਦਮੀ ਜਿਹੜਾ ਉਹਦੇ ਮਗਰ ਆ ਰਿਹਾ ਸੀ, ਉਹਨੇ ਉਹਨੂੰ ਰੋਕ ਕੇ ਕਿਹਾ ਵੀ ਤੁਸੀਂ ਮੇਰਾ ਪਿੱਛਾ ਕਿਉਂ ਕਰ ਰਹੇ ਹੋ, ਕੋਈ ਤਕਲੀਫ ਹੈ ਤੁਹਾਨੂੰ? ਤਾਂ ਉਸ ਆਦਮੀ ਨੇ ਕਿਹਾ ਕਿ ਮੈਂ ਤੁਹਾਡੇ ਤੇ ਫਿਦਾ ਹੋ ਗਿਆ, ਤੁਸੀਂ ਬਹੁਤ ਜ਼ਿਆਦਾ ਖੂਬਸੂਰਤ ਹੋ। ਤਾਂ ਉਹ ਔਰਤ ਕਹਿੰਦੀ ਵੀ ਮੈਂ ਤਾਂ ਕਿਹੜੀ ਖੂਬਸੂਰਤ ਆ, ਮੇਰੀ ਭੈਣ ਹੈ ਜਿਹੜੀ ਉਹ ਮੇਰੇ ਤੋਂ ਵੀ ਜ਼ਿਆਦਾ ਖੂਬਸੂਰਤ ਹੈ, ਉਹ ਮੇਰੇ ਮਗਰ ਆ ਰਹੀ ਹੈ। ਤਾਂ ਉਹ ਆਦਮੀ ਇੱਕਦਮ ਪਿੱਛੇ ਮੁੜ ਕੇ ਦੇਖਣ ਲੱਗਿਆ ਤਾਂ ਫਿਰ ਔਰਤ ਨੇ ਵੱਟ ਕੇ ਉਹਦੇ ਚਪੇੜ ਮਾਰੀ, ਕਹਿੰਦੀ ਜਿਹੜੇ ਫਿਦਾ ਹੁੰਦੇ ਨੇ ਨਾ, ਉਹ ਪਿੱਛੇ